ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ, ਪੰਜਾਬ ਵਾਸੀਆਂ ਨੂੰ, ਵੱਡਿਆਂ ਛੋਟਿਆਂ ਨੂੰ ਬੇਨਤੀ ਹੈ ਕਿ ਜੋ ਪਰਮਿੰਦਰ ਝੋਟੇ ਵੱਲੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਖਿਲਾਰ ਕੇ ਰਸਤੇ ਵਿੱਚ ਜਵਾਬ ਸਵਾਲ ਜਵਾਬ ਕੀਤੇ, ਉਹ ਕਾਰਵਾਈ ਅਤਿ ਨਿੰਦਣਯੋਗ ਸੀ। ਔਰ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸ਼ਲਾਘਾਯੋਗ ਭੂਮਿਕਾ ਨਿਭਾਈ ਹੈ, ਉਹ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਗਿਆਨੀ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਵੱਲੋਂ ਜੋ ਤਾੜਨਾ ਕੀਤੀ ਗਈ ਆ ਝੋਟੇ ਨੂੰ, ਉਸ ਤੋਂ ਬਾਅਦ ਝੋਟੇ ਨੇ ਤੁਰੰਤ ਹੀ ਸਿੱਖ ਪੰਥ ਕੋ, ਸਮੂਹ ਸੰਗਤ ਕੋ ਮਾਫੀ ਮੰਗੀ ਹੈ। ਚਾਹੀਦਾ ਸੀ ਕਿ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਸਿੰਘ ਸੀ, ਉਹ ਝੋਟੇ ਦੇ ਵਰਖਲਾਫ ਝੋਟੇ ਨੂੰ ਤਾੜਨਾ ਕਰਦੇ, ਪਰ ਜੋ ਬਾਬਾ ਜੀ ਨੇ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ। ਐ ਨਹੀਂ ਕਿ ਇੱਕੀ ਦੁੱਕੀ ਜਿਹੜਾ ਮਰਜੀ ਛੋਟਾ ਮੋਟਾ ਬੰਦਾ ਸਿੰਘ ਸਾਹਿਬਾਂ ਨੂੰ ਜਾਂਦਿਆਂ ਰਾਹ 'ਚ ਖਿਲਾਰ ਕੇ ਸਵਾਲ ਜਵਾਬ ਕਰੇ, ਇਹ ਸ਼ੋਭਾ ਨਹੀਂ ਦਿੰਦਾ। ਬਾਬਾ ਜੀ ਨੇ ਬਹੁਤ ਵਧੀਆ ਕੰਮ ਕੀਤਾ। ਔਰ ਮੈਂ ਸ਼੍ਰੋਮਣੀ ਕਮੇਟੀ ਔਰ ਨੂੰ ਬੇਨਤੀ ਕਰ ਕਰੂੰਗਾ, ਅਕਾਲੀ ਦਲ ਤੋਂ ਕਰਨਾ ਚਾਹੁੰਦਾ ਕਿ ਬਾਬਾ ਮੇਜਰ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨਾ ਚਾਹੀਦਾ। ਔਰ ਇਹ ਸਨਮਾਨਿਤ ਕਰਨ ਵਾਸਤੇ ਅਸੀਂ ਵੀ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਾਂਗੇ। ਅਸੀਂ ਵੀ ਬਾਬਾ ਜੀ ਨੂੰ ਸਨਮਾਨਿਤ ਕਰਾਂਗੇ। ਬਹੁਤ ਵਧੀਆ ਸਟੈਂਡ ਲਿਆ। ਜਿਹੜੇ ਅਕਾਲੀ ਦਲ ਦੀ ਮੁਖਾਲਫਤ ਕਰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਰਖਲਾਫ ਬੋਲਦੇ ਆ, ਉਹਨਾਂ ਦਾ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਔਰ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਜਿਹੜੇ ਅਕਾਲੀ ਦਲ ਦੇ ਹਮਦਰਦ ਨੇ ਔਰ ਅਕਾਲੀ ਦਲ ਦੇ ਅਹੁਦੇਦਾਰ ਨੇ, ਖਾਸ ਤੌਰ ਤੇ ਵੱਡੇ ਵੱਡੇ, ਉਹਨਾਂ ਨੂੰ ਚਾਹੀਦਾ ਕਿ ਜਦੋਂ ਕੋਈ ਅਕਾਲੀ ਦਲ ਤੇ ਉਂਗਲ ਖੜੀ ਕਰਦਾ, ਸਵਾਲ ਜਵਾਬ ਕਰਦਾ, ਉਦੋਂ ਕੁਛ ਨਾ ਕੁਛ ਤੇ ਬੋਲਣ। ਉਹ ਜਿਹੜੀ ਤੁਹਾਡੀ ਚੁੱਪੀ ਹੁੰਦੀ ਨਾ, ਇਹ ਮਾੜੀ ਹੁੰਦੀ ਆ। ਇਹ ਬਹੁਤ ਕੁਝ ਬਿਆਨ ਕਰ ਜਾਂਦੀ ਆ। ਔਰ ਬੜੀ ਮੈਨੂੰ ਹੈਰਾਨਗੀ ਹੁੰਦੀ ਹੈ ਜਦੋਂ ਕੋਈ ਨਹੀਂ ਬੋਲਦਾ। ਪਰ ਮੈਂ ਚੰਨਣ ਸਿੰਘ ਜੋਧਪੁਰੀ ਇਹ ਵਾਅਦਾ ਕਰਦਾ ਸਾਰਿਆਂ ਦੇ ਨਾਲ ਕਿ ਜਦੋਂ ਜਦੋਂ ਵੀ ਕੋਈ ਅਕਾਲੀ ਦਲ ਦੇ ਵਰਖਲਾਫ ਬਿਨਾਂ ਪ੍ਰੂਫ ਬੇਤੁਕੀ ਬਿਆਨਬਾਜ਼ੀ ਕਰੂ, ਮੈਂ ਉਹਦਾ ਮੁਖਾਲਫਤ ਕਰੂੰਗਾ, ਵਿਰੋਧਤਾ ਕਰੂੰਗਾ ਔਰ ਚੈਲੰਜ ਕਰੂੰਗਾ।
ਜਿਨ੍ਹਾਂ ਜਿਨ੍ਹਾਂ ਨੂੰ ਅਕਾਲੀ ਦਲ ਨੇ ਚੁੱਕਿਆ, ਜਿਨ੍ਹਾਂ ਜਿਨ੍ਹਾਂ ਨੂੰ ਸਟੈਂਡ ਕੀਤਾ, ਜਿਨ੍ਹਾਂ ਜਿਨ੍ਹਾਂ ਨੂੰ ਕਾਮਯਾਬ ਕੀਤਾ, ਉਹੋ ਹੀ ਬੰਦੇ ਅੱਜ ਮੁਖਾਲਫਤ ਕਰਦੇ ਆ। ਬੜੀ ਹੈਰਾਨਗੀ ਦੀ ਗੱਲ, ਔਰ ਇਹੋ ਜਿਹੇ ਮਰੀ ਜ਼ਮੀਰ ਵਾਲੇ ਬੰਦਿਆਂ ਦੀ ਗੱਲ ਕਰਨੀ ਵੀ ਮਾੜੀ ਆ। ਔਰ ਪਤਾ ਨਹੀਂ ਕਿੱਦਾਂ ਇਹ ਅ, ਜਦੋਂ ਵੀ ਕੋਈ ਗੱਲ ਹੁੰਦੀ ਆ, ਉੱਠ ਕੇ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੰਦੇ, ਚੱਲ ਪੋਸਟ, ਚੱਲ ਪੋਸਟ, ਚੱਲ ਵੀਡੀਓ ਪਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ? ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਮੁਖਾਲਫਤ ਕਰਦਾ, ਜਵਾਬ ਦਿਆ ਕਰੋ। ਅਹੁਦੇਦਾਰੀਆਂ ਲੈਣ ਨੂੰ, ਬੈਨੀਫਿਟ ਲੈਣ ਨੂੰ ਤੇ ਸਾਰੇ ਇੱਕ ਭੱਜਦੇ ਆ। ਜਿਹੜੀ ਇੱਕ ਦੂਜੇ ਦੀ ਚੁਗਲੀਆਂ ਕਰਦੇ ਨਾ, ਉਹਨੇ ਆਹ ਕਰ ਦਿੱਤਾ, ਉਹਨੇ ਇੱਕ ਉਹ ਕਰ ਦਿੱਤਾ। ਅਸਲ 'ਚ ਜ਼ਿਆਦਾਤਰ ਪਾਰਟੀਆਂ 'ਚ ਇਹੋ ਚੱਲਦਾ। ਔਰ ਜਿਹੜੇ ਬੰਦੇ ਜੁਝਾਰੂ ਹੁੰਦੇ ਆ, ਜਿਹੜੇ ਗੱਲ ਕਰਨ ਵਾਲੇ ਹੁੰਦੇ ਆ, ਵਿਚਾਰੇ ਫਿਰ ਹੌਲੀ ਜਿਹੀ ਪਿੱਛੇ ਹੋ ਜਾਂਦੇ ਆ। ਜਿਹੜੇ ਬੰਦੇ ਚਾਹੁੰਦੇ ਆ ਕਿ ਸਾਨੂੰ ਚੰਗੇ ਅਹੁਦੇ ਮਿਲਣ, ਸਾਨੂੰ ਵੀ ਦ- ਫਾਇਦੇ ਹੋਣ, ਤੇ ਫਿਰ ਪਿਆਰਿਓ ਕੋਈ ਨਾ ਕੋਈ ਮਿਹਨਤ ਵੀ ਕਰਨੀ ਪੈਂਦੀ। ਬੋਲੋ ਇਹਨਾਂ ਦੇ ਬਰਖਲਾਫ। ਹੁਣ ਜਿਹਨੇ ਹਰਕਤ ਕੀਤੀ ਸੀ ਪੱਟੀ ਪੰਜਾਬ ਬਚਾਓ ਯਾਤਰਾ ਦੇ ਵਿੱਚ, ਮੈਂ ਕਹਿੰਦਾ ਕਿ ਉਹ ਬੰਦੇ ਗਲਤ ਨੇ, ਉਹਨਾਂ ਨੇ ਵਿਦੇਸ਼ਾਂ 'ਚੋਂ ਪੈਸੇ ਲਿਆਂਦੇ ਆ। ਉਹਨਾਂ ਦੇ ਉੱਤੇ ਵੀ ਮੈਂ ਇੱਕ ਵੀਡੀਓ ਬਣਾਉਂਗਾ ਤੇ ਜਿਹੜੇ ਪ੍ਰੂਫ ਬਾਹਰੋਂ ਇਹਨਾਂ ਨੇ ਪੈਸੇ ਲਿਆਂਦੇ ਆ, ਉਹ ਉਹਦੀਆਂ ਸਲਿੱਪਾਂ ਚਿੱਟਾਂ ਵਿਖਾਊਂਗਾ ਮੈਂ ਤੁਹਾਨੂੰ। ਪਰ ਮੈਂ ਦੁਬਾਰਾ ਬੇਨਤੀ ਕਰਨਾ ਚਾਹੁੰਦਾ, ਜਿਹੜੇ ਚੁੱਪ ਕਰਕੇ ਬੈਠੇ ਰਹਿੰਦੇ ਆ ਔਰ ਜਦੋਂ ਪ੍ਰਧਾਨ ਸਾਹਿਬ ਆਉਂਦੇ ਆ, ਜਦੋਂ ਕੋਈ ਚੰਗਾ ਲੀਡਰ ਆਉਂਦਾ ਤੇ ਇਹਦਾ ਗੁੜ ਦੇ ਆਲੇ ਦੁਆਲੇ ਮੱਖੀਆਂ ਹੁੰਦੀਆਂ, ਫਿਰ ਫੋਟੋਆਂ ਖਿਚਾਉਣ ਵਾਸਤੇ ਨਾ ਵਿੱਚ ਵਿੱਚ ਭੱਜ ਭੱਜ ਕੇ ਫਿਰ ਦੂਜਿਆਂ ਨੂੰ ਪਿੱਛੇ ਕਰਨਗੇ, ਫਿਰ ਕਹਿੰਦੇ ਇੱਧਰ ਆਓ ਫੋਟੋ। ਉਹ ਵੀਰੋ, ਉਹ ਫੋਟੋਆਂ ਘੱਟ ਖਿਚਾਇਆ ਕਰੋ ਤੇ ਲੜਾਈ ਜ਼ਿਆਦੀ ਲੜਿਆ ਕਰੋ। ਤੁਸੀਂ ਸਿਰਫ ਫੋਟੋਆਂ ਤੱਕ ਸੀਮਤ ਨਾ ਰਹੋ। ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਕਿ ਇਲੈਕਸ਼ਨ ਆ ਗਈ ਹੈ ਦੋ ਹਜ਼ਾਰ ਚੌਵੀ ਦੀ। ਇੱਕ ਕਹਾਵਤ ਹੈ ਕਿ ਜੋ ਦਿਖਤਾ ਹੈ ਉਹ ਵਿਕਤਾ ਹੈ। ਅੱਜ ਅਸੀਂ ਸੰਗਤ ਦੇ ਅੱਗੇ ਉਹ ਪੱਖ ਸਾਬਤ ਕਰਾਂਗੇ ਕਿ ਵਾਕਈ ਇਹ ਜਿਹੜੇ ਅ, ਲੋਕ ਵਿਰੋਧਤਾ ਕਰਦੇ ਆ, ਇਹ ਵਿਕਾਊ ਨੇ, ਵਿਕੇ ਹੋਏ ਬੰਦੇ ਨੇ। ਇਹ ਥੋੜ੍ਹੇ ਜਿਹੇ ਪੈਸੇ ਅ, ਪਿੱਛੇ ਵਿਕ ਜਾਂਦੇ ਆ ਲੋਕੀ ਸ਼ਰਾਬ ਦੀਆਂ ਗਲਾਸੀਆਂ ਵਿੱਚ ਸ਼ਰਾਬ ਵਾਸਤੇ। ਇਲੈਕਸ਼ਨ 'ਚ ਕੀ ਹੁੰਦਾ? ਤੇਰੇ ਕੋਲ ਵੀ ਲ- ਅ, ਸ਼ਰਾਬ ਲੈ ਲਈ, ਉਹਦੇ ਕੋਲ ਲੈ ਲਈ, ਪੈਸੇ ਵੀ ਲੈ ਲਏ, ਵੋਟ ਅ, ਆਪਣੀ ਮਰਜ਼ੀ ਜਿਹਨੂੰ ਮਰਜ਼ੀ ਪਾਤੀ। ਕੋਈ ਸਟੈਂਡ ਰੱਖਿਆ ਕਰੋ। ਜਦੋਂ ਅਸੀਂ ਸਟੈਂਡ ਨਹੀਂ ਨਾ ਰੱਖਦੇ, ਉਦੋਂ ਅਸੀਂ ਮਰਦੇ ਹਾਂ। ਐਸ ਵੀਡੀਓ ਬਣਾਉਣ ਦਾ ਕਾਰਨ ਇਹੋ ਹੀ ਆ ਕਿ ਮੈਂ ਬਾਰ-ਬਾਰ ਤਹਿ ਦਿਲੋਂ ਧੰਨਵਾਦ ਕਰਦਾ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਦਾ, ਜਿਨ੍ਹਾਂ ਨੇ ਝੋਟੇ ਨੂੰ ਨੱਥ ਪਾਈ ਹੈ ਨੱਥ।
ਨਕੇਲ ਪੈਂਦੀ ਨਾ ਨਕੇਲ, ਝੋਟੇ ਦੇ ਨੱਕ ਦੇ ਵਿੱਚੋਂ ਪਾਉਂਦੇ ਰੱਸਾ ਜਿਹਾ ਤੇ ਉਹ ਫਿਰ ਹਿਲਦਾ ਨਹੀਂ, ਜ਼ਿਆਦਾ ਤੜਫਦਾ ਨਹੀਂ ਆ। ਔਰ ਬਾਬੇ ਮੇਜਰ ਸਿੰਘ ਨੇ ਉਹ ਕੰਮ ਕੀਤਾ ਕਿ ਝੋਟੇ ਨੂੰ ਨਕੇਲ ਪਾਤੀ ਆ ਤੇ ਉਹਨੂੰ ਮਾਫੀ ਮੰਗਣੀ ਪਈ ਆ ਔਰ ਮਾਫੀ ਉਹਨੇ ਮੰਗੀ ਆ। ਔਰ ਇਹੋ ਜਿਹੇ ਸੰਤਾਂ ਮਹਾਂਪੁਰਸ਼ਾਂ ਨੂੰ ਸਹਿਯੋਗ ਵੱਧ ਤੋਂ ਵੱਧ ਦਿਓ, ਇਹਨਾਂ ਨਾਲ ਸਨਮਾਨਿਤ ਕਰੋ, ਇਹਨਾਂ ਦੇ ਨਾਲ ਖਲੋਵੋ, ਤਾਂ ਕਿ ਜਿਹੜਾ ਕੋਈ ਬਾਹਰਲੀ ਸ਼ਕਤੀ, ਬਾਹਰਲੇ ਵਿਕਾਊ ਬੰਦੇ, ਵਿਰੋਧੀ ਪਾਰਟੀਆਂ ਦੇ ਬੰਦੇ ਸਿੱਖ ਧਰਮ ਦੇ, ਸਿੱਖ ਕੌਮ ਦੇ ਮਹਾਨ ਆਗੂ ਲੀਡਰਾਂ ਨੂੰ, ਮਹਾਨ ਯੋਧਿਆਂ ਨੂੰ ਐਦਾਂ ਸੜਕਾਂ ਤੇ ਖਿਲਾਰ ਕੇ ਸਵਾਲ ਜਵਾਬ ਕਰਦੇ ਆ, ਇਹਦਾ ਜਿਹੜਾ ਇਹਨੂੰ ਰੋਕ ਲੱਗ ਸਕੇ। ਇਹਦਾ ਜਿਹੜਾ ਅਸਰ ਉਹ ਪਬਲਿਕ ਤੇ ਮਾੜਾ ਪੈਂਦਾ, ਸੰਗਤਾਂ ਤੇ ਮਾੜਾ ਪੈਂਦਾ, ਕਿਉਂਕਿ ਇੱਕ ਬੰਦਾ ਗੱਲ ਕਰਦਾ, ਦਸ ਬੰਦੇ 'ਚ ਪੰਜ ਬੰਦੇ ਤੇ ਕਹਿੰਦੇ ਨੇ ਸੱਚਾ ਹੀ ਹੈ, ਕਹਿੰਦਾ ਹੋਊਗਾ। ਸੋ ਜੋ ਕੰਮ ਬਾਬਾ ਜੀ ਨੇ ਕੀਤਾ, ਬਹੁਤ ਸ਼ਲਾਘਾਯੋਗ ਕੀਤਾ। ਬਾਬਾ ਜੀ ਨੂੰ ਸਨਮਾਨਿਤ ਕਰਨਾ ਚਾਹੀਦਾ, ਅਸੀਂ ਵੀ ਕਰਾਂਗੇ, ਔਰ ਸ਼੍ਰੋਮਣੀ ਕਮੇਟੀ ਨੂੰ ਤਾਂ ਵਿਸ਼ੇਸ਼ ਤੌਰ ਤੇ ਕਰਨਾ ਚਾਹੀਦਾ। ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਵਿਸ਼ੇਸ਼ ਤੌਰ ਤੇ ਬਾਬਾ ਜੀ ਦਾ ਸਨਮਾਨਿਤ ਕਰਨਾ ਚਾਹੀਦਾ, ਜੋ ਬਾਬਾ ਜੀ ਨੇ ਕੰਮ ਕੀਤਾ, ਜਿੱਦਾਂ ਆਣ ਕੇ ਝੋਟੇ ਨੂੰ ਨਕੇਲ ਪਾਈ ਆ, ਨੱਥ ਪਾਈ ਆ। ਔਰ ਮੈਨੂੰ ਹੈਰਾਨ ਕੀਤੀ ਗੱਲ ਵਾ ਕਿ ਜਿਹੜੇ ਆਪਣੇ ਆਪ ਨੂੰ ਪੰਥ ਦਰਦੀ ਔਰ ਆਪਣੇ ਆਪ ਨੂੰ ਬੜੇ ਤਗੜੇ ਲੀਡਰ ਕਹਾਉਂਦੇ ਆ, ਬੜੇ ਪੰਥ ਦੇ ਹਮਦਰਦੀ ਕਹਾਉਂਦੇ ਆ, ਉਹਨਾਂ ਦੇ ਮੂੰਹ ਤੇ ਇੱਕ ਸ਼ਬਦ ਨਹੀਂ ਝੋਟੇ ਦੇ ਖਿਲਾਫ ਨਿਕਲਿਆ। ਪਤਾ ਨਹੀਂ ਕੀ ਗੱਲ ਹੈ, ਜਾਂ ਤਾਂ ਕੋਈ ਡਰਦੇ ਆ। ਸੋ ਇਹੋ ਜਿਹਾ ਕੰਮ ਨਾ ਕਰੋ। ਜੇ ਤੇ ਕੋਈ ਜ਼ਿੰਦਗੀ 'ਚ ਕੋਈ ਕਾਮਯਾਬ ਕਰਨਾ, ਕੁਛ ਪਾਉਣ ਵਾਸਤੇ ਗਵਾਉਣਾ ਪੈਂਦਾ, ਤੇ ਬਾਹਰ ਆਇਆ ਆਇਆ ਕਰੋ, ਬੋਲਿਆ ਕਰੋ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।